ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇੱਕ ਪਹਾੜੀ ਦੇ ਟਿੱਲੇ ਤੇ ਕਾਕ ਭਸੁੰਡ ਨਾਮ ਦਾ ਇੱਕ ਚਿਰੰਜੀਵੀ ਰਿਸ਼ੀ ਰਹਿੰਦਾ ਸੀ। ਉਹ ਉੱਥੇ ਬਿਹੰਗਮ ਸਾਧੂਆਂ ਨੂੰ ਪਰਮੇਸ਼ਰ ਦੀ ਕਥਾ ਸੁਣਾ ਰਿਹਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਦੇ ਨਜ਼ਦੀਕ ਹੀ ਆਪਣਾ ਡੇਰਾ ਲਾ ਲਿਆ ਸੀ। ਜਦ ਕਾਕ ਭਸੁੰਡ ਨੇ ਕਥਾ ਦਾ ਭੋਗ ਪਾਇਆ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਇਲਾਹੀ ਬਾਣੀ ਦੇ ਸ਼ਬਦ ਦਾ ਗਾਇਨ ਸ਼ੁਰੂ ਕਰ ਦਿੱਤਾ ਸੀ। ਸ਼ਬਦ ਸਰਬਣ ਕਰਕੇ ਕਾਕ ਭਸੁੰਡ ਦੇ ਨੇਤਰ ਮੂੰਦ ਹੋ ਗਏ ਸਨ। ਸ਼ਬਦ ਸਰਵਣ ਕਰਕੇ ਹੀ ਉਸ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ ਸੀ। ਉਹ ਚੱਲ ਕੇ ਗੁਰੂ ਜੀ ਦੇ ਕੋਲ ਪਹੁੰਚ ਗਿਆ ਸੀ ਤਾਂ ਉਸਨੇ ਭਾਈ ਮਰਦਾਨਾ ਜੀ ਨੂੰ ਪੁੱਛਿਆ, ਤੁਸੀਂ ਇਸ ਸਥਾਨ ਤੇ ਜਿਸ ਸ਼ਬਦ ਦਾ ਕੀਰਤਨ ਗਾਇਨ ਕੀਤਾ ਹੈ, ਉਸ ਸਰ ਉਸ ਨੂੰ ਸਰਵਣ ਕਰਨ ਨਾਲ ਮੈਨੂੰ ਸਾਕਸ਼ਾਤ ਪਰਮੇਸ਼ਰ ਦੇ ਦਰਸ਼ਨ ਹੋ ਗਏ ਹਨ। ਇਹ ਬਾਣੀ ਕਿਸ ਮਹਾਂਪੁਰਸ਼ ਦੀ ਹੈ? ਭਾਈ ਮਰਦਾਨਾ ਜੀ ਨੇ ਉਸ ਨੂੰ ਗੁਰੂ ਜੀ ਵੱਲ ਇਸ਼ਾਰਾ ਕਰਕੇ ਦੱਸਿਆ ਕਿ ਇਹ ਨਾਨਕ ਨਿਰੰਕਾਰੀ ਹਨ, ਜੋ ਨਿਰੰਕਾਰ ਦਾ ਸਰਗੁਣ ਰੂਪ ਧਾਰਨ ਕਰਕੇ ਇਸ ਮਾਤ ਲੋਕ ਵਿੱਚ ਆਏ ਹਨ। ਇਹ ਨੌ ਖੰਡ ਪ੍ਰਿਥਵੀ ਦਾ ਭਰਮਣ ਕਰਕੇ ਦੀਨ ਦੁਖੀਆਂ ਦਾ ਭਲਾ ਕਰਕੇ ਪਰਮੇਸ਼ਰ ਦਾ ਨਾਮ ਸਿਮਰਨ ਕਰਵਾਉਂਦੇ ਹਨ। ਕਾਕ ਭਸੁੰਡ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਇਆ। ਉਹ ਮੱਥਾ ਟੇਕ ਕੇ ਗੁਰੂ ਜੀ ਦੇ ਚਰਨਾਂ ਵਿੱਚ ਹੀ ਬੈਠ ਗਿਆ ਸੀ। ਬਾਕੀ ਦੇ ਵਿਹੰਗਮ ਸਾਧੂਆਂ ਨੇ ਵੀ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਿਆ ਸੀ। ਭਾਈ ਮਰਦਾਨਾ ਜੀ ਨੇ ਕਾਕ ਭਸੁੰਡ ਨੂੰ ਪੁੱਛਿਆ ਕਿ ਤੁਹਾਡੀ ਉਮਰ ਕਿੰਨੀ ਕੁ ਲੰਮੇਰੀ ਹੋ ਗਈ ਹੈ? ਉਸ ਨੇ ਕਿਹਾ ਕਿ ਮੈਂ ਇੱਥੇ ਕਈ ਯੁੱਗਾਂ ਤੋਂ ਬੈਠਾ ਹਾਂ, ਕਈ ਬ੍ਰਹਮਾ ਮੇਰੇ ਸਾਹਮਣੇ ਆਪਣੀ ਉਮਰ ਭੋਗ ਕੇ ਚਲੇ ਗਏ ਹਨ। ਭਾਈ ਮਰਦਾਨਾ ਜੀ ਨੇ ਕਿਹਾ ਕਿ ਤੁਸੀਂ ਮਹਾਨ ਰਿਸ਼ੀ ਹੋ ਅਤੇ ਚਿਰੰਜੀਵੀ ਵੀ ਹੋ, ਫਿਰ ਵੀ ਤੁਹਾਨੂੰ ਕਾਂ ਦੀ ਜੂਨ ਕਿਸ ਕਰਕੇ ਪ੍ਰਾਪਤ ਹੋਈ ਹੈ? ਕਾਕ ਭਸੁੰਡ ਨੇ ਕਿਹਾ ਕਿ ਮੈਂ ਅਯੁੱਧਿਆ ਦਾ ਵਾਸੀ ਸੀ ਅਤੇ ਬ੍ਰਾਹਮਣਾਂ ਦੇ ਘਰ ਵਿੱਚ ਮੇਰਾ ਜਨਮ ਹੋਇਆ ਸੀ। ਮੈਂ ਸ਼ਿਵ ਜੀ ਦਾ ਉਪਾਸ਼ਕ ਸੀ।
ਅਯੁੱਧਿਆ ਵਿੱਚ ਉਸ ਸਮੇਂ ਕਾਲ ਪੈ ਗਿਆ ਸੀ। ਮੈਂ ਅਯੁੱਧਿਆ ਛੱਡ ਕੇ ਉਜੈਨ ਸ਼ਹਿਰ ਵਿੱਚ ਚਲੇ ਗਿਆ ਸੀ। ਉੱਥੇ ਮੈਂ ਇੱਕ ਗੁਰੂ ਧਾਰਨ ਕੀਤਾ। ਉਹ ਗੁਰੂ ਮੈਨੂੰ ਵਿਸ਼ਨੂੰ ਭਗਵਾਨ ਜੀ ਦੀ ਬਾਣੀ ਅਤੇ ਸੇਵਾ ਦ੍ਰਿੜ ਕਰਵਾਉਂਦਾ ਸੀ ਅਤੇ ਮੈਂ ਸ਼ਿਵ ਜੀ ਦਾ ਉਪਾਸ਼ਕ ਹੋਣ ਕਾਰਨ ਸ਼ਿਵ ਜੀ ਦੀ ਭਗਤੀ ਕਰਨਾ ਚਾਹੁੰਦਾ ਸੀ। ਇਸ ਕਾਰਨ ਮੈਨੂੰ ਆਪਣੇ ਗੁਰੂ ਨਾਲ ਈਰਖਾ ਹੋ ਗਈ ਸੀ। ਇੱਕ ਦਿਨ ਮੈਂ ਸ਼ਿਵ ਜੀ ਦੇ ਮੰਦਰ ਵਿੱਚ ਬੈਠਾ ਸੀ, ਉੱਧਰ ਮੇਰਾ ਗੁਰੂ ਆ ਗਿਆ। ਮੈਂ ਈਰਖਾ ਵੱਸ ਹੋ ਕੇ ਆਪਣੇ ਗੁਰੂ ਦਾ ਸਤਿਕਾਰ ਨਹੀਂ ਕੀਤਾ। ਮੇਰਾ ਗੁਰੂ ਆਦਰ ਨਿਰਾਦਰ ਤੋਂ ਨਿਰਲੇਪ ਹੋ ਚੁੱਕਾ ਸੀ। ਉਸ ਨੇ ਤਾਂ ਮੇਰੇ ਤੇ ਕੋਈ ਕ੍ਰੋਧ ਨਹੀਂ ਕੀਤਾ, ਸਗੋਂ ਸ਼ਾਂਤ ਰਿਹਾ। ਪਰ ਸ਼ਿਵ ਜੀ ਦੇ ਮੰਦਰ ਵਿੱਚੋਂ ਇੱਕ ਆਕਾਸ਼ਬਾਣੀ ਹੋਈ ਕਿ ਆਪਣੇ ਗੁਰੂ ਦਾ ਨਿਰਾਦਰ ਕੀਤਾ ਹੈ, ਇਸ ਲਈ ਤੈਨੂੰ ਜਨਮ ਮਰਨ ਦੇ ਚੱਕਰ ਵਿੱਚ ਭਟਕਣਾ ਪਵੇਗਾ, ਤੈਨੂੰ ਬਹੁਤ ਦੁੱਖ ਭੋਗਣੇ ਪੈਣਗੇ। ਜਦ ਮੇਰੇ ਗੁਰੂ ਜੀ ਨੇ ਸ਼ਿਵ ਜੀ ਦਾ ਸਰਾਪ ਸੁਣਿਆ ਤਾਂ ਗੁਰੂ ਜੀ ਨੇ ਸ਼ਿਵ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਇਹ ਅਣਜਾਣ ਬੱਚਾ ਹੈ, ਇਸ ਕੋਲੋਂ ਭੁੱਲ ਹੋ ਗਈ ਹੈ, ਇਸ ਲਈ ਇਸ ਤੇ ਦਇਆ ਕਰਕੇ ਇਸ ਨੂੰ ਖਿਮਾ ਕਰ ਦਿਓ। ਸ਼ਿਵ ਮੰਦਰ ਵਿੱਚੋਂ ਫਿਰ ਆਕਾਸ਼ਬਾਣੀ ਹੋਈ ਕਿ ਮੇਰਾ ਸਰਾਪ ਤਾਂ ਖਾਲੀ ਨਹੀਂ ਜਾਵੇਗਾ, ਪਰ ਤੁਸੀਂ ਇਸ ਦੇ ਗੁਰੂ ਹੋਣ ਦੇ ਨਾਤੇ ਇਸ ਦੀ ਭਲਾਈ ਲਈ ਅਰਦਾਸ ਕੀਤੀ ਹੈ। ਇਸ ਦਾ ਇਸ ਨੂੰ ਇਹ ਲਾਭ ਮਿਲੇਗਾ ਕਿ ਹਰ ਜਨਮ ਵਿੱਚ ਇਸ ਨੂੰ ਪਰਮੇਸ਼ਰ ਦੀ ਸੋਝੀ ਰਹੇਗੀ। ਕਈ ਜੂਨਾਂ ਵਿੱਚ ਭਟਕ ਕੇ ਅਤੇ ਦੁੱਖ ਬਹੁਤ ਦੁੱਖ ਪਾ ਕੇ ਮੈਨੂੰ ਫਿਰ ਮਨੁੱਖਾ ਜਨਮ ਮਿਲਿਆ ਤਾਂ ਪਰਮੇਸ਼ਰ ਦੀ ਕਿਰਪਾ ਨਾਲ ਮੈਨੂੰ ਲੋਮਸ ਰਿਸ਼ੀ ਦੇ ਦਰਸ਼ਨ ਹੋਏ। ਮੈਂ ਉਹਨਾਂ ਤੋਂ ਗਿਆਨ ਉਪਦੇਸ਼ ਲਿਆ। ਉਹਨਾਂ ਨੇ ਮੈਨੂੰ ਪਰਮੇਸ਼ਰ ਦੇ ਨਿਰਗੁਣ ਸਰੂਪ ਦਾ ਗਿਆਨ ਦੇਣਾ ਸ਼ੁਰੂ ਕਰ ਦਿੱਤਾ, ਪਰ ਮੇਰੀ ਆਸਥਾ ਪਰਮੇਸ਼ਰ ਦੇ ਸਰਗੁਣ ਸਰੂਪ ਵਿੱਚ ਸੀ। ਇਸ ਲਈ ਮੈਂ ਉਹਨਾਂ ਦੇ ਗਿਆਨ ਉਪਦੇਸ਼ ਨੂੰ ਮੰਨਣ ਦੀ ਬਜਾਏ ਉਹਨਾਂ ਨਾਲ ਵਾਦ ਵਿਵਾਦ ਕਰਦਾ ਸੀ। ਇੱਕ ਦਿਨ ਉਹਨਾਂ ਨੂੰ ਮੇਰੇ ਤੇ ਕ੍ਰੋਧ ਆ ਗਿਆ। ਉਹਨਾਂ ਨੇ ਕ੍ਰੋਧ ਵਿੱਚ ਆ ਕੇ ਮੈਨੂੰ ਸਰਾਪ ਦੇ ਦਿੱਤਾ ਕਿ ਤੂੰ ਗੁਰੂ ਨਾਲ ਕਾਂ ਕਾਂ ਕਰਦਾ ਹੈ, ਜਾਂ ਤੂੰ ਕਾਂ ਦੀ ਜੂਨ ਵਿੱਚ ਪੈ ਜਾ।
ਮੈਂ ਲੋਮਸ ਰਿਸ਼ੀ ਦੇ ਸਰਾਪ ਤੋਂ ਇੰਨਾ ਡਰ ਗਿਆ ਕਿ ਮੈਂ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਆਪਣੀ ਗਲਤੀ ਲਈ ਖਿਮਾ ਜਾਚਨਾ ਕੀਤੀ ਸੀ, ਤਾਂ ਉਹਨਾਂ ਨੇ ਮੇਰੇ ਤੇ ਤਰੁੱਠ ਕੇ ਕਿਹਾ ਕਿ ਸਰਾਪ ਤਾਂ ਵਾਪਸ ਨਹੀਂ ਹੋ ਸਕਦਾ, ਤੂੰ ਚਿਰੰਜੀਵੀ ਹੋਵੇਗਾ ਅਤੇ ਤੈਨੂੰ ਸਦਾ ਆਤਮਿਕ ਗਿਆਨ ਰਹੇਗਾ। ਕਾਂ ਦੀ ਜੂਨ ਵਿੱਚ ਵੀ ਮੈਨੂੰ ਪਰਮੇਸ਼ਰ ਦੇ ਨਿਰਗੁਣ ਸਰੂਪ ਦੀ ਪ੍ਰੇਮਾ ਭਗਤੀ ਵਿੱਚ ਬੜਾ ਰਸ ਆ ਰਿਹਾ ਹੈ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਮੈਂ ਧੰਨ ਹੋ ਗਿਆ ਹਾਂ। ਗੁਰੂ ਜੀ ਉਸ ਦੀ ਪ੍ਰੇਮਾ ਭਗਤੀ ਤੋਂ ਬਹੁਤ ਪ੍ਰਸੰਨ ਹੋਏ ਅਤੇ ਉੱਥੋਂ ਅੱਗੇ ਲਈ ਚੱਲ ਪਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣਾ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।